ਮੇਰੇ ਪਰਿਵਾਰ ਨਾਲ ਤੁਸੀ ਮੁਲਾਕਾਤ ਕੀਤੀ। ਅਹ ਦੇਖੋ ਜੀ ਗਮ ਵੀ ਘੜੀ ਹੈਗੀ ਹੈ। ਇੱਕ ਸਾਡੇ ਤੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇ ਵੀਰ ਸਿੰਘ ਅਗਨੀਵੀਰ ਜੋ ਚਿਹਰੇ ਦੀ ਜਨਨੂ ਪ੍ਰਾਪਤ ਹੋਈ ਹੈ। ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਾਂ ਭੈਣਾਂ ਦਾ ਇਕੱਲਾ ਉਪਰਾ। ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਆਂ ਉਹਨਾਂ ਦੀ ਹਾਲਤ ਨਹੀਂ ਹੈ ਬਿਲਕੁਲ ਕਲਰ ਰਹਿੰਦੀ ਇਸ ਤੋਂ ਤਰਾਹ ਪ੍ਰਸ਼ਾਸਨ ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬਡਿਵੀਜ਼ਨ ਦੇ ਮਹਤਵਪੂਰਨ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਤਰਾਸ ਦੇ ਸਕਦੇ ਆ ਉਹਨਾਂ ਦਾ ਉਹਨਾਂ ਦੇ ਨਾਲ ਖੜੇ ਆਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈ ਕਿ ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹ ਦੀ ਰਵਾਨਗੀ ਹੋਏਗੀ ਸੁਭਦਾ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਆਥੈਂਟਿਕ ਇਨਫਰਮੇਸ਼ਨ ਜਦੋਂ ਹੀ ਹੁੰਦੀ ਹੈ ਕਿ ਉਹ ਕਦੋਂ ਚੱਲਣਗੇ ਉਹਦੇ ਹਿਸਾਬ ਨਾਲ ਕੱਲ ਜਾਂ ਕਿਵੇਂ ਜਿਹੜੇ ਲਾਸਟ ਰਾਈਟ ਨੇ ਸਰਕਾਰ ਕਦੋਂ ਹੁੰਦਾ ਹੈ ਉਹਦੇ ਬਾਰੇ ਉਹਦੇ ਪਰਿਵਾਰ ਨੇ ਫੈਸਲਾ ਲੈਣਾ ਉਸ ਟਾਈਮ ਤੇ ਕੰਮ ਲੱਗ ਸਕਦਾ ਹੈ ਮੈਂ ਸਰ ਗਵਰਨਮੈਂਟ ਪਾਲਸੀ ਕਮਨ ਨਾਲ ਗੱਲ ਹੋਈ ਹੈ ਤੁਹਾਡੀ ਜਾਂ ਪ੍ਰਸੈਕਟੇਟ ਨਾਲ ਕੋਈ ਸਰ ਸਾਹਿਬ ਨਾਲ ਜੋ ਵੀ ਪਾਲਿਸੀ ਵੀ ਰਿਗਾਰਡਿੰਗ ਡਿਸੀਜਨ ਹੈ ਉਹ ਸੀਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਹੋ ਦਾ ਬੰਦਾ ਜਿਹੜਾ ਹੈਗਾ ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ ਸਪੋਰਟ ਜਿਹੜੀ ਉਹ ਦਿੱਤੀ। ਇਹ ਚਾਇਰਾ ਮੇਡਾ ਮੇਰਾ ਦੇ ਦਾ ਇੰਤਜ਼ਾਮ ਪਾਈ ਚਾਈ ਗਿਆ। ਦੇ ਦਾ ਪਰ ਦੋ ਰਾਤ ਨੂੰ ਗੱਲ ਹੋਈ ਆ। ਕੋਈ ਗੱਲ ਨਹੀਂ ਹੋਈ ਰਾਜੀ ਖੁੱਲੀ ਹੋਈ ਆ ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ। जे पुत नहीं हजे मेन भुख नही मेरा सोने भुख नही मैं खा लोगी खा ला तू मेरी छुट्टी आया सी अठवे महीने आया महीने आया सी ਕਦੀ ਤਰੀਕ ਨੂੰ ਮੈਂ ਸਕਿੰਟੇ ਇਨਵਾਇਸ ਪਾ ਗਏ ਹਾਂ ਹਾਏ ਜਾਈਂ ਹੋਰ ਕਦੋਂ ਆਉਣਾ ਚਾਹਤ ਹੈ ਕੋਈ ਹੋਰ ਦਾ ਹਰੇ ਕੁਝ ਨਹੀਂ ਸੀ ਦੱਸਿਆ ਫਾਤਰੀ ਨੇ ਕਹਿੰਦਾ ਸੀ ਯਾਰ ਹੋ ਗਿਆ ਕਿ ਉਹਨੂੰ ਬਾਹਰ 30 ਸਾਲ ਹੋ ਗਏ ਪਟਿਆਲੇ ਉਹ ਕੱਢ ਦੇ ਨੂੰ ਉਹਦੇ ਹਸਲ ਕਰ ਦੇ ਨੂੰ ਤਿਆਰੀ ਤੁਸੀਂ ਕਰਦੇ ਨੂੰ ਕਹਿੰਦਾ ਸੀ ਕਦੇ ਕੋਈ ਤਿਹਾਰ ਨਹੀਂ ਮਨਾਇਆ ਸੋਡੇ ਚ ਕਰਦੇ ਆ ਨਾ ਕਹਿੰਦਾ ਮੈਂ ਗੁਰਪੁਰਬ ਤੇ ਆਉਣਾ ਅੱਜ ਕਿ ਗੁਰਪੁਰਬ ਤੇ ਆ ਜੀ ਸੱਤ ਜੀ ਬਾਪੇ ਨੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਉਹ ਮੈਂ ਕਾਹ ਪੁੱਤ ਸਾਨੂੰ ਨਹੀਂ ਸੀ ਮੈਨੂੰ ਪਤਾ ਸੀ ਮੇਰਾ ਗਾਦਾ ਦਿਲ ਗਾਲੀ ਪੈਦਾ ਮੈਂ ਸਾਡਾ ਉਹ ਮੇਰਾ ਤੇਰਾ ਨਾ ਦੇ ਗਾਲੀ ਪੈਦਾ ਸੀ ਵਾਲਾਈ ਬिखर ਗਈ ਸਾਡਾ ਮੈਂ ਦੀ ਉਹ ਆ ਪੈਣਾ ਆਈ ਸਾਡਾ ਮੈਂ ਤਾਂ ਲੁੱਟੀ ਗਈ ਉਹ ਪੈਦਾ ਲੁੱਟੀ ਗਈ ਉਹ ਬੱਦਲ ਵਾਲੀਓ ਜੰਤੂ ਇੱਕ ਦੇਖੇਗਾ ਨਾਲ ਪੈ ਕੇ ਆਤੀ ਸਾ ਤੇਰੀ ਮਾਂ ਨੂੰ ਇੱਕ ਹੋ ਜਾਣਾ ਉਹ ਮੇਰੀ ਮਾਂ ਦਾ ਪਰਿਪਰਤ ਪਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ। ਜੇ ਸਾਡੇ ਤੋਂ ਬਹਿਨੀ ਮਖਾਇ ਦੇਖਿਆ। ਪਹਿਲਾ 2 ਸਾਲ। ਜਦੋਂ ਪੇਪਰ ਲੀਕ ਹੋ ਗਿਆ। ਇਸ ਵਜ੍ਹਾ ਪੇਪਰ ਕਲੀਅਰ ਹੋ ਗਿਆ 4 ਸਾਲ ਦੀ ਪਰਸੀਪੀ। ਮੇਰਾ ਕੰਮ ਜਾਣਾ। ਚਾਹੇ ਮਰ ਜਾਵੇਂ ਵਰਦੀ ਪਾਣੀ ਪਾਣੀ ਆ। ਤੁਹਾਨੂੰ ਨਹੀਂ ਤੁਹਾਨੂੰ ਜਿੱਤੀ ਝੱਡ ਜਾਣਾ। ਅਸੀਂ ਨਾਲ ਨੂੰ ਦੇਖ ਦੇਖ ਕੇ ਜਿੰਦੇ ਸੀ। ਸਾਡਾ ਪੋਸੋਈ ਸੀ ਨਾ ਤੇ ਫਰੋੜਾ ਮੁਸਿਰ ਤੇ ਅੜ ਗਿਆ ਓਏ ਵੀਰ ਨਾ ਤੂੰ ਦੱਸ ਕੇ ਪਤਰ ਕਰਕੇ ਤੋਏ ਮਾਰਦਾ ਚਿਗਰਾ ਕੰਧਾਰ ਮਾਮਾ ਦੇ ਬਲਾਂ ਦਈਆ ਕੋਈ ਨਾ ਮੇਰਾ ਪੁੱਤ ਨੀ ਕਿੱਲਾ ਓਏ ਵੀਰ ਨਾ ਕਿੱਥੇ ਤੂੰ ਉਤਰ ਗਿਆ ਇਹ ਛੋਟਿਆ ਬੱਬੂ ਜੀ ਨਾਮ ਕੀ ਤੁਹਾਡਾ ਜੀ ਚਰਨਜੀਤ ਸਿੰਘ ਅਜੇ ਵੀਰ ਆਪਣਾ ਕੀ ਸੀ ਬੇਟਾ ਅਜੇ ਸਿੰਘ ਕਦੋਂ ਭਰਤੀ ਹੋਏ ਨੀ ਵੀਰ ਆਹੀ ਬਾਈ 22 ਹੋਇਆ ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲੀ ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ ਕੀ ਗੱਲਬਾਤ ਹੋਈ ਸੀ ਕੀ ਕਹਿੰਦਾ ਸੀ ਕੀ ਕਹਿੰਦਾ ਬਗਰਾਜੀ ਖੁਸ਼ੀ ਆ ਡੈਡੀ ਠੀਕ ਠਾਕ ਆ ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ ਹਾਂਜੀ ਫਿਰ ਮੈਂ ਘਰ ਥੋੜੀ ਗੱਲ ਕਰਤਾ ਹੀ ਫੇ ਉਹ ਮੰਮੀ ਨਾਲ ਕਹਿੰਨਾ ਮੇਰੀ ਗੱਲ ਕਰਾ ਕਈ ਵਾਰੀ ਹੁਣ ਘਰ ਉਹਨੇ ਕੰਮ ਤੇ ਹੁਣ ਮੈਂ ਕਹਿੰਦਾ ਬਾਅਦ ਸ਼ਾਮੀ ਗੱਲਿਓ ਨਹੀਂ ਤਾਂ ਜਦ ਹੀ ਮੈਂ ਭੱਜ ਗਿਆ ਉਹਨੂੰ ਫੜੋਣਾ ਉਹਨਾਂ ਗੱਲਾਂ ਕਿੰਨਾ ਕਿੰਨਾ ਚੱਲ ਕਰਦਾ ਤੁਸੀਂ ਆਪ ਵੀ ਮਾਤਾ ਹਾਂਜੀ ਕਿਸ ਤਰ੍ਹਾਂ ਸੂਚਨਾ ਮਿਲੀ ਕੱਲ ਸ਼ਾਮ ਨੂੰ ਆਪਾਂ ਨੂੰ ਸੂਚਨਾ ਮੈਨੂੰ 5:30 ਤਕਰੀਬਨ ਮਿਲੀ ਉਹਨਾਂ ਕੋਲੇ ਸੀਗਾ ਬਾਈਕ ਕੋਲੇ ਮੇਰੇ ਕੋਲ ਪਹੁੰਚੋ ਉਧਰ ਮੈਂ ਗਿਆ ਸੀ ਪਸ਼ੂਪਾਗ ਗੜਾ ਮਾਨ ਸੁਣ ਵਾਲੀ ਸੀ ਬੈਸ ਦੀ ਛੋਟੀ ਮੈਂ ਕਿਹਾ ਚੱਲ ਜਰਾ ਜਾਨ ਨੂੰ ਖਬਰ ਆਈ ਖਬਰ ਆਈ ਤੇ ਉਹ ਕਹਿੰਦੀ ਕੌਣ ਬੋਲ ਗਿਆ ਕਹਿੰਦਾ ਮੈਂ ਸਰ ਬੋਲਦਾ ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ ਇਹ ਢਾਮਾ ਢੋਲ ਕੇ ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮੜੀ ਗੱਲ ਕਰਿਓ ਨਾ ਅਜੇ ਦਾ ਸਾਰ ਆ ਬਾਜੀ ਹੁਣਾਂ ਦੇ ਸਾਡੇ ਨੇ ਫੋਨ ਕਰਿਆ। ਕੀ ਗੱਲਬਾਤ ਹੋਈ? ਹਾਂਜੀ ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਇਹਦਾ ਇਹਦਾ ਗੱਲ ਘਟਨਾ ਵਾਪਰ ਗਈ। ਕਹਿੰਦਾ ਸਪੋਰਟ ਹੋ ਗਿਆ ਉੱਥੇ। ਪੁਲਿਸ ਤੇ ਮੈਂ ਕਹਾਂ ਉਹਨੂੰ ਬਚਾ ਨਹੀਂ ਸਕੇ। ਨਹੀਂ ਕਹਿੰਦਾ। ਬਚਾਉਣਾ ਮੁਸ਼ਕਲ ਗਿਆ। ਜ਼ਿਆਦਾ ਟੌਰਚਰ ਹੋ ਗਿਆ ਗੱਡੇ। ਹਾਂਜੀ। ਇੰਨੀ ਗੱਲ ਹੋਈ ਆ ਬਸ। ਇਹ ਹਾਈ ਕ੍ਰਾਈਮ ਸਾਰੇ ਫੋਟਾਈ ਲੱਗ ਜਾਂਦੇ। ਉਹ ਵੀ ਲੱਗੇ ਸੀ ਉਹ ਵੀ ਪਾਣੀ ਨਾਟ ਕੇ ਕਾਨੂੰ ਡੱਗਦੀ ਨਹੀਂ ਸੀ ਆ ਗਈ। ਉਦੋਂ ਬਾਅਦ ਕੀ ਕਰਨਾ ਬਸ ਸਾਈਕਲ ਆਪ ਕਰੀਏ ਨੇ ਰਾਤ ਦੇ ਬੈਠੇ ਆ ਪੱਕੇ ਸੱਜਦਾ ਵੀ। ਉਹ ਜੀ ਕਿੰਨੇ ਬੱਚੇ ਨੇ? ਬੱਚੇ 6 ਬੇਟੀਆਂ ਇਹ ਇੱਕ ਬੇਡਾ ਸੀਗਾ। ਇਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਗਰੀਬੀ ਜੀ ਕਿਸ ਤਰ੍ਹਾਂ ਪਾਲਣ ਪੋਸਣ ਕੀਤਾ? ਪਾਲਣ ਪੋਸਣ ਬਸ ਢਾੜੀ ਦੱਪਾ ਕਰਿਆ ਉਹਨਾਂ ਦੀ ਮਾਤਾ ਨੇ ਵੀ ਢਾੜੀ ਦੱਪਾ ਕਰਿਆ ਨੇ ਗੰਦ ਰੂਗਾਂ ਕਰਿਆ। ਹਾਂਜੀ ਬੇਟੀਆਂ ਫੈਕਟਰੀ ਫੁਕਤੀ ਜਿ ਵਗੈਰਾ ਕਾਦੀ ਨਹੀਂ ਧਾਗਾ ਮਰ ਚ ਏਦਾਂ ਗੁਜ਼ਾਰਾ ਕਰਕੇ ਥੋੜਾ ਥੋੜਾ ਪੈਸਾ ਜੋੜ ਕੇ ਚਲੋ ਚੁੰਨੀ ਕਿ ਲਾਬਾ ਕਰਿਆ ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਕਰਨ ਦੇ ਬੈ ਚਲੋ ਬੇਟੀਆਂ ਖੋਸਾਲ ਉਹਨਾਂ ਨੂੰ ਵੀ ਹੁਣ ਸਾਰਾ ਉਹ ਡੈਡੀ ਦਾ ਸਾਰਾ ਹੋ ਗਿਆ ਹਾਂਜੀ ਸਾਡਾ ਭਰਾ ਖਾ ਚਲੀ ਗਿਆ ਸਾਨੂੰ ਕੋਈ ਕਹਿੰਦਾ ਸਾਨੂੰ ਵੀ ਦੇਖੂਗਾ ਹਾਂਜੀ ਸਾਡੇ ਵਾਲ ਜੀ ਹੱਥ ਮਾਰੂਆ ਕੋਈ ਲੋੜ ਪੈ ਗਈ ਕਹਿ ਲਵਾਂਗੇ ਤੱਕ ਨਾ ਵੀ ਸਾਨੂੰ ਆ ਚਾਹੀਦਾ ਬਸ ਜਿਸ ਤਰ੍ਹਾਂ ਪਿੰਡ ਚ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀਆ ਤੇ ਦਿਹਾੜੀ ਵੀ ਜਾਂਦਾ ਰਿਹਾ ਹਾਂ ਹਾਂ ਜੀ ਦਿਹਾੜੀ ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ ਦਿਹਾੜੀ ਦਾ ਪੱਕਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਉਹ ਅਕੈਡਮੀ ਜਾਂਦਾ ਰਿਹਾ ਫਿਰ ਲਾਕਡਾਊਨ ਹੋ ਗਿਆ ਵਿੱਚ ਅਕੈਡਮੀ ਜਾਂਦਾ ਪਟਿਆਲੇ ਬਹੁਤ ਉਹਨੇ ਮਿਹਨਤ ਕਰੀ ਘਰ ਤੋਂ ਰੁਕਦਾ ਨਹੀਂ ਰਾਤ ਨੂੰ ਸਵੇਰ ਨੂੰ ਗਣੋਂ ਮੀ ਡਾੜੀ ਚੱਲੇ ਆ ਮੈਂ ਉੱਥੇ ਪੜਾਈ ਪੜੀ ਕਰੀ ਜਾਣੀ ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ ਕਾਟੂ ਪੜ੍ਹ ਕੇ ਬਸ ਜਿੱਦ ਨੂੰ ਬਗੈ ਸੀ ਆ ਗਈ ਕਿਨੇ ਧਰਤੀ ਅਗਨੀ ਵੀਰ ਵਾਲੀ ਮੈਂ ਤਾਂ ਦੇਖ ਲਾ ਬੇਟਾ ਜਿੱਦਾਂ ਵੀ ਇਹ ਪ੍ਰੀਖਿਆ ਹੈ ਨਾ ਮੇਗਾ ਨੌਜਵਾਨ ਹੀ ਜਾਂਦੇ ਆ ਫੌਜਾਂ ਸਾਰੇ ਉਮੀਦਾਂ ਲੱਜਾ ਫੇਕੀ ਹੁੰਦਾ ਹੈ ਨਾ ਫੇਰ ਆਪਾਂ ਨੂੰ ਮੈਂ ਉਦੋਂ ਕੀ ਕਰ ਸਕਦਾ ਹਾਂ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਬੇਵਾਪਰ ਜਾਣੀ ਇੱਕ ਜਣਾ ਸਾਡੇ ਨਾਲ ਹੁਣ ਮੈਂ ਤਾਂ ਕੁਝ ਨਹੀਂ ਅਰ ਸੌਗਾ ਬਾਕੀ ਹੁ ਬੇਟਾ ਤੁਨ ਨੂੰ ਕੋ ਮਿਲਣਾ ਚਾਹੀਦਾ ਗੌਰਮੇ ਨੂੰ ਬੇਟਾ ਤਾਂ ਵਾਪਸ ਨਹੀਂ ਆਦਾ ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋਨਾ ਚ ਕੋਈ ਉਹ ਦਿੰਦਾ ਕਿਸ ਤਰ੍ਹਾਂ ਦੇਖਦੇ ਹਾਂ ਬੇਟੇ ਦੀ ਸ਼ਹਾਦਤ ਨੂੰ ਵੀ ਦੇਸ਼ ਦੇ ਲਈ ਕੁਰਬਾਨ ਕੁਰਬਾਨ ਹੋਇਆ ਗਵਰਬਾ ਸਾਨੂੰ ਮੇਰੇ ਬੇਟੇ ਤੇ ਮਾਣ ਵੀ ਹੈ ਵੀ ਮੇਰਾ ਬੇਟਾ ਮੁਸ਼ੀਦ ਹੋਇਆ ਕੁਰਬਾਨੀ ਦੀ ਦੇਸ਼ ਕਾਮ ਦੀ ਖਾਤਰ ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਕਿਉਂ ਮੋਰੇ ਹੋ ਕੇ ਜੋੜ ਪੱਜ ਕੀਤੀ ਉਹ ਉਹ ਨਾ ਘਟਣਾ ਬਾਪੀ ਜੇ ਬਾਈ ਜਾਨ ਥੋੜਾ ਪਿੱਛੇ ਹਟਦਾ ਕਦਮ ਨਾ ਇੱਥੇ ਤੱਕ ਪਾਉਣੀ بیٹے ਦੀ ਜਿਹੜੀ ਸ਼ਾਨ ਦਿੱਤਾ ਹਮੇਸ਼ਾ ਜਿਉਂਦੀ ਰਹੇ ਅੱਖਾਂ ਦੇ ਸਾਹਮਣੇ ਤੁਹਾਨੂੰ ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗ ਕਰਦੇ ਕਿਸ ਤਰ੍ਹਾਂ ਜਾਗਰ ਹੋਣੀ ਮੰਗ ਕਰਦੇ ਆ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ ਮੇਰੇ ਪਿੰਡ ਦਾ ਬੁੱਤ ਸ਼ਾਮਗੜ ਸਦਾਰਾਂ ਦੇ ਵਿੱਚ ਅਗਨੀ ਵੀ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ